ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਨਵੀਂ ਲੈਬ ਅਤੇ ਕ੍ਰਿਟੀਕਲ ਕੇਅਰ ਯੂਨਿਟ ਜਲਦੀ ਹੀ ਹੋਵੇਗੀ ਸ਼ੁਰੂ। ਅੱਜ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਐਮਡੀ ਵਰਿੰਦਰ ਸ਼ਰਮਾ ਵੱਲੋਂ ਕੀਤਾ ਗਿਆ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਦੌਰਾ ਅਤੇ ਕਿਹਾ, ਬਠਿੰਡਾ ਦੇ ਅੰਦਰ ਹੁਣ ਨਵੀਆਂ ਸ- ਸਹੂਲਤਾਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਅਮ, ਦਿੱਤੀਆਂ ਜਾਣਗੀਆਂ। ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੇ ਵਰਿੰਦਰ ਸ਼ਰਮਾ ਨੇ ਕਿਹਾ ਕਿ ਬਠਿੰਡਾ ਦੇ ਲਈ ਉਹਨਾਂ ਵੱਲੋਂ ਇੱਕ ਨਵੀਂ ਕ੍ਰਿਟੀਕਲ ਕੇਅਰ ਯੂਨਿਟ ਜੋ ਆਪਣਾ ਇੱਥੇ ਸਥਾਪਿਤ ਕੀਤੀ ਜਾ ਰਹੀ ਹੈ, ਉਹ ਜਲਦੀ ਹੀ ਲੋਕਾਂ ਨੂੰ ਸਮਰਪਿਤ ਕੀਤੀ ਜਾਵੇਗੀ ਅਤੇ ਨਾਲ ਇੱਕ ਨਵੀਂ ਲੈਬ ਹੋਵੇਗੀ, ਜਿੱਥੇ ਇੱਕ ਹੀ ਛੱਤ ਦੇ ਥੱਲੇ ਜਿਹੜੀਆਂ ਸਾਰੀਆਂ ਸਹੂਲਤਾਂ ਨੇ ਲੋਕਾਂ ਨੂੰ ਇੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮਿਲਣਗੀਆਂ। ਅਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਦਵਾਈਆਂ ਨੇ ਉਹ ਫ੍ਰੀ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਉਹਨਾਂ ਵੱਲੋਂ ਜਿਹੜੇ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਸਟੋਰ ਨੇ, ਉਹ ਬਠਿੰਡਾ ਦੇ ਅੰਦਰ ਜੋ ਹੈ ਡਰੱਗ ਵੇਅਰ ਹਾਊਸ, ਉਸ ਦਾ ਵੀ ਉਹਨਾਂ ਵੱਲੋਂ ਦੌਰਾ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਜਿੱਥੇ ਪੂਰੇ ਪੰਜਾਬ ਦੇ ਅੰਦਰ ਤਿੰਨ ਹੀ ਡਰੱਗ ਵੇਅਰ ਹਾਊਸ ਹਨ ਅਤੇ ਹੁਣ ਪੰਜਾਬ ਸਰਕਾਰ ਵੱਲੋਂ ਤਿੰਨ ਨਵੇਂ ਜਿਹੜੇ ਡਰੱਗ ਵੇਅਰ ਹਾਊਸ ਹੈ ਉਹ ਬਣਾਏ ਜਾ ਰਹੇ ਹੈ ਤੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਨੇ ਉਹ ਪੰਜਾਬ ਸਰਕਾਰ ਵੱਲੋਂ ਵਧੀਆ ਢੰਗ ਦੇ ਨਾਲ ਜਿੱਥੇ ਦਵਾਈਆਂ ਦਿੱਤੀਆਂ ਜਾ ਰਹੀਆਂ, ਉੱਥੇ ਉਹਨਾਂ ਕਿਹਾ ਕਿ ਹੁਣ ਜਿਹੜੀਆਂ ਅੱਗੇ ਜਿਹੜੀ ਲੋਕਾਂ ਨੂੰ ਸਮੱਸਿਆ ਆਉਂਦੀ ਹੈ, ਉਹ ਹੁਣ ਜਲਦੀ ਹੱਲ ਕੀਤੀ ਜਾਵੇਗੀ ਤੇ ਬਠਿੰਡਾ ਦੇ ਅੰਦਰ ਇੱਕ ਹੀ ਛੱਤ ਦੇ ਥੱਲੇ ਸਾਰੇ ਜਿਹੜੇ ਟੈਸਟ ਨੇ ਉਹ ਹੁਣ ਜਲਦੀ ਹੀ ਸ਼ੁਰੂ ਹੋ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਵਰਿੰਦਰ ਸ਼ਰਮਾ।
ਅੱਜ ਦੀ ਜਿਹੜੀ ਰੂਟੀਨ ਵਿਜ਼ਿਟ ਸੀ, ਇੱਥੋਂ ਦਾ ਵੇਅਰ ਹਾਊਸ ਮੈਂ ਦੇਖਣਾ ਚਾਹੁੰਦਾ ਸੀ ਡਰੱਗਸ ਦਾ, ਕਿਉਂਕਿ ਪੰਜਾਬ ਸਰਕਾਰ ਦੀ ਸਭ ਤੋਂ ਮਹੱਤਵਪੂਰਨ ਜਿਹੜੀ ਸਕੀਮ ਹੈ ਕਿ ਜੋ ਵੀ ਕੋਈ ਸਾਡੇ ਹਸਪਤਾਲਾਂ 'ਚ ਆਉਂਦਾ, ਉਹਨਾਂ ਨੂੰ ਦਵਾਈ ਨਾ ਖਰੀਦਣੀ ਪਵੇ ਤੇ ਜਿਹੜੀਆਂ ਸਾਡੇ ਹਸਪਤਾਲਾਂ ਦੇ ਵਿੱਚ ਜ਼ਰੂਰੀ ਦਵਾਈਆਂ ਨੇ, ਉਹ ਅਸੀਂ ਬੜੀ ਅਗਰੈਸਿਵਲੀ ਉਹਨਾਂ ਨੂੰ ਟਾਈਮ ਟੂ ਟਾਈਮ ਪਰਚੇਜ਼ ਕਰਦੇ ਹਾਂ। ਪਰ ਉਹਨਾਂ ਦੀ ਜਿਹੜੀ ਵੰਡ ਹੈ, ਸਾਡੇ ਜਿਹੜੇ ਤਿੰਨ ਵੱਡੇ ਵੇਅਰ ਹਾਊਸਿਸ ਨੇ, ਅੰਮ੍ਰਿਤਸਰ ਹੈ, ਬਠਿੰਡਾ ਔਰ ਖਰੜ ਹੈ, ਉਹਨਾਂ ਰਾਹੀਂ ਕੀਤੀ ਜਾਂਦੀ ਹੈ। ਪਰ ਕਿਉਂਕਿ ਹੁਣ ਸਾਰੀ ਦਵਾਈ ਫ੍ਰੀ ਜਾ ਰਹੀ ਹੈ ਔਰ ਜ਼ਿਆਦਾ ਮਿਕਦਾਰ 'ਚ ਜਾ ਰਹੀ ਹੈ, ਇਹ ਜਗ੍ਹਾ ਸਾਡੇ ਕੋਲ ਘੱਟ ਪੈ ਰਹੀ ਹੈ।
ਜੀ।
ਮੈਂ ਉਹੀ ਹੁਣ ਦੇਖਣ ਆਇਆ ਸੀ ਵੀ ਇਹ ਸਾਡਾ ਸਟਾਫ ਸਾਰਾ ਬੜੀ ਮਿਹਨਤ ਨਾਲ ਕੰਮ ਕਰ ਰਿਹਾ, ਪਰ ਇਹਦਾ ਹੱਲ ਕਰਨ ਲਈ ਸਰਕਾਰ ਨੇ ਆਲਰੇਡੀ ਸਾਨੂੰ ਫੰਡਸ ਦੇ ਦਿੱਤੇ ਹੈ। ਅਸੀਂ ਖਰੜ ਵਾਲਾ ਜਿਹੜਾ ਵੇਅਰ ਹਾਊਸ ਹੈ, ਉਹਦੀ ਕਪੈਸਿਟੀ ਡਬਲ ਕਰ ਰਹੇ ਹਾਂ।
ਜੀ।
ਸੁਨਾਮ ਵਿੱਚ ਅ, ਇੱਕ ਨਵਾਂ ਡਰੱਗ ਵੇਅਰ ਹਾਊਸ ਸਰਕਾਰ ਨੇ ਫੰਡਸ ਮਨਜ਼ੂਰ ਕਰਤੇ ਹੈ। ਐਵੇਂ ਜ਼ਿਕਰ ਹੀ ਇੱਕ ਨਵਾਂ ਡਰੱਗ ਵੇਅਰ ਹਾਊਸ ਪੂਰੇ ਦੁਆਬਾ ਏਰੀਏ ਲਈ ਜਿਹੜਾ ਹੈਗਾ, ਉਹ ਦਸੂਹੇ 'ਚ ਬਣਨਾ। ਇੱਕ ਫਿਰੋਜ਼ਪੁਰ ਦੇ ਨੇੜੇ ਜਗ੍ਹਾ ਹੈਗੀ ਹੈ ਫਿਰੋਜ਼ਸ਼ਾਹ, ਤੀਜਾ ਡਰੱਗ ਵੇਅਰ ਹਾਊਸ ਉੱਥੇ ਬਣਨਾ। ਉਸ ਤੋਂ ਬਾਅਦ ਮਤਲਬ ਸਾਡੇ ਇਫੈਕਟਿਵਲੀ ਛੇ ਡਰੱਗ ਵੇਅਰ ਹਾਊਸਿਸ ਹੋ ਜਾਣਗੇ। ਸੋ ਜਦੋਂ ਵੀ ਇਹ ਬਣਦੇ ਆ ਵੇਅਰ ਹਾਊਸਿਸ ਦਾ ਮਾਨਯੋਗ ਸੀਐਮ ਸਾਹਿਬ ਜਾਂ ਐਚਐਮ ਸਾਹਿਬ ਜਿਹੜੇ ਲੋਕਾਂ ਨੂੰ ਸਮਰਪਿਤ ਕਰਨਗੇ, ਬਟ ਆਲਰੇਡੀ ਫੰਡਸ ਸਾਨੂੰ ਮਨਜ਼ੂਰ ਹੋ ਗਏ। ਅੱਜ ਮੈਂ ਇੱਥੇ ਕੰਮ ਦੇਖਿਆ, ਸਪੇਸ ਦੀ ਜ਼ਰੂਰ ਕਮੀ ਹੈ, ਪਰ ਫਿਰ ਵੀ ਇਹ ਮਿਹਨਤ ਨਾਲ ਇਹਨੂੰ ਠੀਕ ਤਰੀਕੇ ਕਰ ਰਹੇ।
ਬਠਿੰਡੇ 'ਚ ਵੀ ਨਵੀਂ ਕੋਈ ਇਸ ਤਰ੍ਹਾਂ ਦਾ ਕੁਛ ਉਪਰਾਲਾ ਕੀਤਾ?
ਬਠਿੰਡੇ ਆਲਰੇਡੀ ਤੁਸੀਂ ਦੇਖ ਰਹੇ ਹੋ ਜਿਹੜੀ ਨਵੀਂ ਲੈਬ ਦਾ ਅਤੇ ਕ੍ਰਿਟੀਕਲ ਕੇਅਰ ਯੂਨਿਟ ਦਾ ਜਿਹੜਾ ਹੈਗਾ ਆਲਰੇਡੀ ਯੂਨਿਟ ਆ ਰਹੇ ਨੇ। ਇੱਕੋ ਛੱਤ ਦੇ ਥੱਲੇ ਸਾਰੇ ਟੈਸਟ ਹੋਇਆ ਕਰਨਗੇ। ਕ੍ਰਿਟੀਕਲ ਕੇਅਰ ਦੇ ਵਿੱਚ ਸਾਰੀਆਂ ਕ੍ਰਿਟੀਕਲ ਫੈਸਿਲਿਟੀਜ਼ ਨੇ ਉਹ ਮਿਲਣਗੀਆਂ। ਇੱਥੋਂ ਦਾ ਜਿਹੜਾ ਲੋਕਲ ਪ੍ਰਸ਼ਾਸਨ ਹੈ, ਡੀ ਸਾਹਿਬ ਹੈ, ਉਹ ਬਹੁਤ ਐਕਟਿਵ ਇੰਟਰਸਟ ਲੈ ਰਹੇ ਆ। ਬਹੁਤ ਜਲਦ ਜਿਹੜਾ ਹੈਗਾ ਇੱਥੋਂ ਦਾ ਸੋਲਰ 'ਤੇ ਜਿਹੜਾ ਚੱਲੇਗਾ, ਇਹ ਡੀ ਸਾਹਿਬ ਨੇ ਐਫਰਟ ਕੀਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇਸ ਹਸਪੀਟਲ ਦੀ ਜਿਹੜੀ ਬਿਜਲੀ ਦੀ ਸਪਲਾਈ ਉਹ ਸੋਲਰ ਰਾਹੀਂ ਹੋਣ ਜਾ ਰਹੀ ਹੈ। ਉਹਦੇ ਨਾਲ ਸਾਡੇ ਹਸਪਤਾਲ ਦੇ ਖਰਚੇ ਵੀ ਘਟਣਗੇ ਅਤੇ ਦੂਜਾ ਇਨਵਾਇਰਮੈਂਟ ਹੈ ਜਿਹੜੀ ਉਹਦੀ ਵੀ ਪ੍ਰੋਟੈਕਸ਼ਨ ਹੋਏਗੀ।